ਆਪਣਾ ਰਾਜ ਭਾਗ ਛੱਡ ਕੇ ਰਾਜਾ ਵੈਦ ਧੰਨ ਗੁਰੂ ਰਵਿਦਾਸ ਮਹਾਰਾਜ ਜੀ ਦਾ ਵਜ਼ੀਰ ਹੋ
ਹਾਂਜੀ ਬਾਬਾ ਜੀ, ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਗੁਰਦੇਵ, ਧੰਨ ਗੁਰਦੇਵ ਜੀ।
ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ, ਜੈ ਗੁਰਦੇਵ, ਧੰਨ ਗੁਰਦੇਵ ਜੀ।
ਗਿਆ। ਸਤਿਗੁਰੂ ਗੁਰੂ ਰਵਿਦਾਸ ਮਹਾਰਾਜ ਜੀ ਦੇ ਚਰਨਾਂ ਦੇ ਵਿੱਚ ਰਹਿਣ ਲੱਗ ਪਿਆ ਰਾਜਾ ਵੈਦ।
ਬਾਬਾ ਜੀ, ਤੁਸੀਂ ਇੱਥੋਂ ਦੇ ਪ੍ਰਧਾਨ ਹੋ, ਸੰਗਤਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਇਹ ਜਿਹੜਾ ਸਥਾਨ ਹੈ ਜਲੰਧਰ ਵਾਲਾ, ਜਿੱਥੇ ਧੰਨ ਗੁਰੂ ਰਵਿਦਾਸ ਮਹਾਰਾਜ ਜੀ ਨੇ ਰੂਪ ਜੋਤ ਜੋਤ ਪਏ।
ਇਹ ਪਾਕ ਪਵਿੱਤਰ ਭਗਤੀ ਦੀ ਸ਼ਕਤੀ ਦਾ ਮੁਜੱਸਮਾ ਤਪ ਸਥਾਨ ਸ੍ਰੀ ਖੁਰਾਲਗੜ੍ਹ ਸਾਹਿਬ ਵਿਖੇ, ਜਿੱਥੇ ਮੇਰੇ ਹਜ਼ੂਰ ਪਿਤਾ ਧੰਨ ਗੁਰੂ ਰਵਿਦਾਸ ਪਾਤਸ਼ਾਹ ਜੀਆਂ ਨੇ ਚਾਰ ਸਾਲ ਦੋ ਮਹੀਨੇ ਗਿਆਰਾਂ ਦਿਨ ਰਹਿ ਕਰਕੇ ਸਮੁੱਚੀ ਮਨੁੱਖਤਾ ਦਾ ਕਲਿਆਣ ਕੀਤਾ।
ਇਹ ਸਥਾਨ ਫਿਰ ਰਾਜੇ ਵੈਦ ਨੇ ਆਪਣੀ ਆਪਣੀ ਰਾਜ ਸੇਵਾ ਕਰਾਉਣੀ ਇਸ ਸਥਾਨ ਦੀ। ਧੰਨ ਬਾਬਾ ਧੰਨਾ ਜੀ, ਧੰਨ ਬਾਬਾ ਬੀਬੀਆ ਜੀ, ਰਾਜੇ ਵੈਦ ਨੇ ਆਪ ਇਸ ਸਥਾਨ ਦੀ ਸੇਵਾ ਧੰਨ ਗੁਰੂ ਰਵਿਦਾਸ ਮਹਾਰਾਜ ਜੀ ਦੇ ਚਰਨਾਂ ਸਥਾਨ ਹੈ ਤੇ ਬਿਰਾਜੇ।
ਇਸ ਸਥਾਨ ਤੇ ਜਿੱਥੇ ਕਾਰ ਸੇਵਾਵਾਂ ਚੱਲ ਰਹੀਆਂ ਨੇ, ਉੱਥੇ ਸਮੇਂ-ਸਮੇਂ ਤੇ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਅੰਦਰ ਛੱਤੀ ਮਹਾਨ ਜੋਤਾਂ ਦੇ ਆਗਮਨ ਪੁਰਬ, ਜੋਤੀ ਜੋਤ ਪੁਰਬ ਬੜੀ ਸ਼ਰਧਾ ਤੇ ਹਰਸ਼ੋੱਲਾਸ ਨਾਲ ਮਨਾਏ ਜਾ ਰਹੇ ਨੇ।
ਚਾਰ ਸਾਲ ਦੋ ਮਹੀਨੇ ਗਿਆਰਾਂ ਦਿਨ ਪਾਤਸ਼ਾਹ ਇਸ ਸਥਾਨ ਤੇ ਰਹੇ।
ਜਿਸ ਧਰਤੀ ਉੱਤੇ ਧੰਨ ਗੁਰੂ ਰਵਿਦਾਸ ਪਾਤਸ਼ਾਹ ਜੀ ਦਾ ਆਗਮਨ ਪੁਰਬ, ਵਿਸਾਖੀ, ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਦੇ ਜੋ ਜਯੰਤੀ ਪੁਰਬ ਨੇ, ਵੱਡੇ ਪੱਧਰ ਤੇ ਮਨਾਏ ਜਾਂਦੇ ਨੇ।
ਸੰਗਤ ਨੂੰ ਰਾਮ ਬਾਣੀ ਨਾਲ ਜੋੜਨਾ ਕੀਤਾ ਪਾਤਸ਼ਾਹ ਨੇ। ਇਸ ਸਥਾਨ ਤੇ ਰਹਿ ਕਰਕੇ ਧੰਨ ਗੁਰੂ ਰਵਿਦਾਸ ਮਹਾਰਾਜ ਜੀ ਨੇ ਅਨੇਕਾਂ ਪ੍ਰਾਣੀਆਂ ਨੂੰ ਦਾਨ ਕੀਤਾ।
ਉਸੇ ਸੰਦਰਭ ਦੇ ਅੰਦਰ ਅੱਜ ਜੇਠ ਦੇ ਜੇਠੇ ਐਤਵਾਰ ਵਾਲੇ ਦਿਨ ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਦੀ ਤੀਜੀ ਜੋਤ ਗੁਰੂ ਅਮਰਦਾਸ ਪਾਤਸ਼ਾਹ ਜੀ ਦਾ ਆਗਮਨ ਪੁਰਬ ਅੱਜ ਇੱਥੇ ਹਰਸ਼ੋੱਲਾਸ ਨਾਲ ਮਨਾਇਆ ਜਾ ਰਿਹਾ ਹੈ।
ਸੋ ਇਹ ਉਹ ਸਥਾਨ ਜਿਹਨੂੰ ਆਪਾਂ ਤਪ ਸਥਾਨ ਬੋਲਦੇ ਹਾਂ। ਚਾਰ ਸਾਲ ਦੋ ਮਹੀਨੇ ਗਿਆਰਾਂ ਦਿਨ ਪਾਤਸ਼ਾਹ ਇਸ ਸਥਾਨ ਤੇ ਆਉਂਦੇ ਨੇ, ਇਸ ਨਗਰ ਨੂੰ ਹਰਿਆਣੇ ਨੇ ਪਾਤਸ਼ਾਹ।
ਸੋ ਜਿਸ ਗੁਰੂ ਨੇ ਔਰਤਾਂ ਦੀ ਖਾਤਰ ਔਰਤਾਂ ਨੂੰ ਮਰਦ ਦੇ ਬਰਾਬਰ ਦਾ ਦਰਜਾ ਦਿੱਤਾ, ਜਿੱਥੇ ਉਹਨਾਂ ਨੇ ਆਪਣੇ ਸਮੇਂ 'ਚ ਬਾਈ ਮੰਜੀਆਂ ਮਰਦ ਪ੍ਰਧਾਨ ਸੰਸਾਰ ਨੂੰ ਮਰਦਾਂ ਨੂੰ ਬਖਸ਼ੀਆਂ, ਉੱਤੇ ਔਰਤਾਂ ਨੂੰ ਬਹੱਤਰ ਮੰਜੀਆਂ ਦੇ ਕੇ ਉਹਨਾਂ ਤੋਂ ਵੱਡੇ ਅਲਾਪਿਆ ਰੱਖਿਆ।
ਸਾਧ ਜਦੋਂ ਫਿਰ ਪਾਤਸ਼ਾਹ ਇਸ ਸਥਾਨ ਤੋਂ ਵਾਪਸ ਗਏ ਨੇ, ਉਦੋਂ ਬਾਬਾ ਧੰਨਾ ਜੀ ਨੂੰ ਜੁਮਲਾ ਲਿਖਦੇ ਨੇ ਕਿ ਧੰਨਿਆ, ਜਦੋਂ ਤੂੰ ਮੇਰੇ ਨਗਰ ਛੱਡ ਕੇ ਸ਼ਹਿਰ ਗਿਆ ਸੀ, ਸ਼ਹਿਰ ਤੋਂ ਮੱਥਾ ਟੇਕਿਆ ਸੀ, ਤੈਂ ਮੈਂ ਤੇਰੇ ਘਰ ਚਰਨ ਪਾ ਚੱਲਾ ਸੀ, ਰੋਟੀਆਂ ਕਰਕੇ ਉਹ ਤੇਰੇ ਘਰ ਨੂੰ ਮੱਥਾ ਟੇਕਣਾ।
ਤੇ ਜਿਹੜੀ ਘੁੰਡ ਦੀ ਪ੍ਰਥਾ ਸੀ, ਪਰਦੇ ਦੀ ਪ੍ਰਥਾ ਸੀ, ਉਹ ਵੀ ਗੁਰੂ ਅਮਰਦਾਸ ਪਾਤਸ਼ਾਹ ਜੀ ਨੇ ਖਤਮ ਕਰਨ ਵਿੱਚ ਪਹਿਲ ਕਦਮੀ ਕੀਤੀ ਕਿ ਜਿਹੜੀ ਨੂੰਹ ਹੈ ਆਪਣੇ ਸਹੁਰੇ ਤੋਂ ਪਰਦਾ ਨਹੀਂ ਕਰੇਗੀ, ਉਹ ਆਜ਼ਾਦ ਹੈ ਤਾਂ ਕਿ ਗੁਲਾਮ ਨਾ ਰਹੇ।
ਅੱਜ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਉਹ ਬਚਨ ਪੂਰੇ ਹੋ ਰਹੇ ਨੇ। ਬਾਬਾ ਧੰਨਾ ਜੀ ਦੇ ਘਰ ਨੂੰ ਲੱਖਾਂ ਸੰਗਤਾਂ ਆ ਕੇ ਨਮਸਕਾਰ ਕਰਦੀਆਂ ਨੇ, ਮੱਥਾ ਟੇਕਦੀਆਂ।
ਸੋ ਮੇਰੇ ਕਹਿਣ ਤੋਂ ਭਾਵ ਗੁਰੂ ਨਾਨਕ ਦੀ ਤੀਜੀ ਜੋਤ ਨੇ ਔਰਤ ਦਾ ਜਿਹੜਾ ਜ਼ਿਆਦਾ ਸ਼ੋਸ਼ਣ ਹੋ ਰਿਹਾ ਸੀ, ਉਸ ਸ਼ੋਸ਼ਣ ਨੂੰ ਠੀਕ ਕਰਨ ਲਈ ਜਿਹੜਾ ਕਦਮ ਚੁੱਕਿਆ ਤੇ ਕੰਮ ਕੀਤਾ।
ਦੂਜਾ ਬਚਨ ਦਿੱਤਾ ਸੀ ਸਤਿਗੁਰੂ ਰਵਿਦਾਸ ਮਹਾਰਾਜ ਜੀ ਨੇ ਕਿ ਧੰਨਿਆ, ਜਿਹੜਾ ਜੀਵ ਤੇਰੇ ਘਰ ਆ ਕੇ ਦੋ ਘੜੀ ਬੈਠ ਕੇ ਸੰਗਤ ਦੀ ਪ੍ਰਾਪਤੀ ਕਰੇ, ਸਤਨਾਮ ਸਤਨਾਮ ਆਖੇ ਬੈਠ ਕੇ ਜਪੇ, ਉਹਨੂੰ ਘਰ ਦੀ ਮੈਂ ਦਰਗਾਹ ਵਿੱਚ ਪ੍ਰਵਾਨ ਕਰ।
ਔਰਤ ਨੂੰ ਬਹੁਤ ਸਤਿਕਾਰ, ਸੋ ਕਿਉ ਮੰਦਾ ਆਖੀਐ ਜਿਤ ਜੰਮੈ ਰਾਜਾਨ ਵਰਗੇ ਸੂਤਰ ਫਿੱਟ ਕਰਕੇ ਗੁਰੂ ਗ੍ਰੰਥ ਸਾਹਿਬ ਅੰਦਰ ਔਰਤ ਨੂੰ ਬਰਾਬਰ ਲੈ ਕੇ ਆਂਦਾ। ਸੋ ਅੱਜ ਇਸ ਮਹਾਨ ਮੁਜੱਸਮੇ ਤਪ ਸਥਾਨ ਸ੍ਰੀ ਖੁਰਾਲਗੜ੍ਹ ਸਾਹਿਬ ਵਿਖੇ ਧੰਨ ਸ੍ਰੀ ਗੁਰੂ ਰਵਿਦਾਸ ਪਾਤਸ਼ਾਹ ਜੀ ਦੀ ਨਿੱਘੀ ਗੋਦ ਵਿੱਚ ਬੈਠ ਕਰਕੇ ਸੰਗਤਾਂ ਗੁਰੂ ਨਾਨਕ ਦੀ ਤੀਜੀ ਜੋਤ ਦੇ ਆਗਮਨ ਪੁਰਬ ਮਨਾ ਰਹੀਆਂ ਨੇ।
ਤੀਜਾ ਵਚਨ ਸੀ ਧੰਨਿਆ, ਤੇਰੇ ਘਰ ਮਿੱਟੀ ਬਹੁਤ ਹੈ, ਸ਼ੱਕਰ ਲੱਕੜ ਸਦਾ ਰਹੀ ਹੋਏ, ਮਨ ਕਮਾਈ ਬੜੀ ਕਮੀ ਹੈ, ਸਦਾ ਆਵੇਗਾ ਤੇਰੇ ਘਰ ਤੋਂ ਲੰਗਰ ਪ੍ਰਸ਼ਾਦਾ, ਲੰਗਰ ਪ੍ਰਸ਼ਾਦਾ ਛਕ ਕੇ ਜਾਵੇਗਾ, ਤੇਰੇ ਘਰ ਲੱਕੜਾਂ ਵਸਤਰਾਂ ਦੀ ਤੋਟ ਨਹੀਂ ਆਵੇਗੀ।
ਤੇ ਗੁਰੂ ਕੇ ਪਿਆਰਿਓ, ਇਸ ਸਥਾਨ ਦੀ ਮਹਾਨ ਕਾਰ ਸੇਵਾ ਚੱਲ ਰਹੀ ਹੈ। ਇਹ ਕਰੋੜਾਂ ਦਾ ਪ੍ਰੋਜੈਕਟ ਗੁੰਮਦ, ਜਿਹੜਾ ਮੁੱਖ ਗੁੰਮਦ ਹੈ ਦਰਬਾਰ ਦਾ, ਉਹ ਬਣ ਚੁੱਕਿਆ ਹੈ। ਬਾਕੀ ਜੋ ਚਾਰੇ ਦਿਸ਼ਾਵਾਂ ਵਿੱਚ ਗੁੰਮਦੀਆਂ ਨੇ, ਉਹਨਾਂ ਦਾ ਕਾਰਜ ਚੱਲ ਰਿਹਾ ਹੈ।
ਸੋ ਸਤਿਗੁਰੂ ਗੁਰੂ ਰਵਿਦਾਸ ਮਹਾਰਾਜ ਜੀ ਦੀ ਕਿਰਪਾ ਅੱਜ ਚੌਵੀ ਘੰਟੇ ਲੰਗਰ ਪਾਤਸ਼ਾਹ ਦੀ ਕਿਰਪਾ ਦੇ ਨਾਲ ਚੱਲ ਰਿਹਾ ਹੈ।
ਸੋ ਗੁਰੂ ਘਰ ਵਿਖੇ ਆਉਣ ਵਾਲੀਆਂ ਸੰਗਤਾਂ ਲਈ ਸਰਾਂ ਦੀ ਕਾਰ ਸੇਵਾ ਜਲਦ ਪ੍ਰਾਰੰਭ ਹੋਣ ਜਾ ਰਹੀ ਹੈ, ਜਿਹੜੀ ਸਰਾਂ ਧੰਨ ਮਾਤਾ ਕਰਸਾਂ ਹਜ਼ੂਰ ਪਿਤਾ ਗੁਰੂ ਰਵਿਦਾਸ ਪਾਤਸ਼ਾਹ ਜੀ ਦੇ ਮਾਤਾ ਜੀ ਨੂੰ ਸਮਰਪਿਤ ਹੋਵੇਗੀ।
ਇਹ ਬਾਣੀ ਇਸ ਸਥਾਨ ਤੋਂ ਇਹ ਬਚਨ ਦਿੱਤੇ ਹੋਏ ਨੇ ਸਤਿਗੁਰੂ ਗੁਰੂ ਰਵਿਦਾਸ ਮਹਾਰਾਜ ਜੀ ਦੇ ਅਸਥਾਨ।
ਸਰਾਂ ਪੰਜਾਹ ਕਮਰੇ ਦੀ ਬਣ ਰਹੀ ਹੈ। ਸੋ ਸੰਗਤਾਂ ਨੂੰ ਬੇਨਤੀ ਹੈ ਪਿਆਰਿਓ, ਸਰਾਵਾਂ ਵਿੱਚ ਯੋਗਦਾਨ ਪਾਓ।
ਸੋ ਗੁਰੂ ਕੇ ਪਿਆਰਿਓ, ਸਤਿਗੁਰੂ ਗੁਰੂ ਰਵਿਦਾਸ ਮਹਾਰਾਜ ਇਸ ਸਥਾਨ ਤੇ ਰਹੇ ਨੇ।
ਗੁਰੂ ਘਰ ਲਈ ਜ਼ਮੀਨ ਦੀ ਖਰੀਦ ਕੀਤੀ ਜਾ ਰਹੀ ਹੈ। ਗੁਰੂ ਘਰ ਦਾ ਪ੍ਰਮੁੱਖ ਦਰਵਾਜ਼ਾ ਜਿਹੜਾ ਉਹ ਚਾਂਦੀ ਦਾ ਲਗਾਇਆ ਜਾ ਰਿਹਾ ਹੈ। ਆਓ ਲੋੜ ਅਨੁਸਾਰ, ਜਥਾ ਸ਼ਕਤੀ ਅਨੁਸਾਰ ਆਪਾਂ ਆਪਣੀ ਕਿਰਤ ਨੂੰ ਸਫਲੇ ਕਰਦੇ ਹੋਈਏ ਗੁਰੂ ਘਰ ਵਿੱਚ ਦਸਵੰਧ ਭੇਟ ਕਰਕੇ ਆਪਣੇ ਜੀਵਨ ਨੂੰ ਸਫਲਾ ਕਰੀਏ।
ਜਿੰਨਾ ਚਿਰ ਪਾਤਸ਼ਾਹ ਇਸ ਸਥਾਨ ਤੇ ਰਹੇ ਨੇ, ਰਾਜੇ ਵੈਦ ਨੇ ਧੰਨ ਗੁਰੂ ਰਵਿਦਾਸ ਮਹਾਰਾਜ ਜੀ ਦੇ ਚਰਨਾਂ ਵਿੱਚ ਰਹਿ ਕੇ ਰਹਿ ਕੀਤਾ। ਉਹ ਐਸੀ ਸੇਵਾ ਕੀਤੀ।
ਇੱਕ ਬਾਬਾ ਜੀ, ਸਤਿਗੁਰੂ ਰਵਿਦਾਸ ਮਹਾਰਾਜ ਇੱਥੇ ਕਦੋਂ ਤੇ ਕਦੋਂ ਆਏ, ਕਿੰਨਾ ਚਿਰ ਰਹੇ ਔਰ ਸੰਗਤਾਂ ਨੂੰ ਕੀ ਉਪਦੇਸ਼ ਦਿੱਤਾ?
ਸਤਿਗੁਰੂ ਗੁਰੂ ਰਵਿਦਾਸ ਮਹਾਰਾਜ ਜੀ ਦਾ ਹੋਇਆ ਰਾਜਾ ਬੈਨ ਆਪਣਾ ਰਾਜ ਭਾਗ ਛੱਡ ਕੇ ਆਪ ਆਪਣਾ ਬਾਣ ਜਾਣਾ।
ਧੰਨ ਸ੍ਰੀ ਗੁਰੂ ਰਵਿਦਾਸ ਪਾਤਸ਼ਾਹ ਜੀ ਇਸ ਸਥਾਨ ਵਿੱਚ ਪੰਦਰਾਂ ਸੌ ਪੰਦਰਾਂ ਭਾਦੋਂ ਦੇ ਜੇਠੇ ਐਤਵਾਰ ਨੂੰ ਪਾਤਸ਼ਾਹ ਨੇ ਦਿਨ ਐਤਵਾਰ ਨੂੰ ਆਉਣਾ ਕੀਤਾ ਸੀ।
ਬਾਣ ਬਣ ਕੇ ਬੇਰੀ ਥੋੜਾ ਜਿਹਾ ਪ੍ਰਸ਼ਾਦਾ ਛਕਦਾ, ਪ੍ਰਸ਼ਾਦਾ ਮਿਲੇ। ਉਹ ਰਾਜੇ ਬੈਠ ਦੇ ਥੱਲੇ ਰਸਤੇ ਵਿੱਚ ਮੰਦਰ ਬਣੇ ਹੋਏ ਨੇ।
ਉਦੋਂ ਜਿਸ ਸਥਾਨ ਤੇ ਅੱਜ ਗੁਰਦੁਆਰਾ ਸਾਹਿਬ ਹੈ, ਇੱਥੇ ਦੋ ਮਹਾਨ ਸਿੱਖ ਹੋਏ ਨੇ ਜੋ ਸਾਡੇ ਬਜ਼ੁਰਗ ਸਨ, ਧੰਨ ਬਾਬਾ ਧੰਨਾ, ਧੰਨ ਬਾਬਾ ਦੇਵੀਆ ਜੀ ਦਾ ਮਿੱਟੀ ਦਾ ਨਿੱਕਾ ਜਿਹਾ ਘਰ ਸੀ, ਨਗਰ ਦਾ ਨਾਮ ਖੁਰਾਲੀ ਸੀ।
ਰਾਜੇ ਬੈਠ ਦੀ ਪੂਜਾ ਹੋ ਰਹੀ ਹੈ। ਕਿਉਂ? ਕਿਉਂਕਿ ਰਾਜਾ ਸੇਵਕ ਹਰਿ ਜੀਹਾ ਭੀਖਣਾ ਜਾਣੋ ਜਾਣੋ। ਜਿਹੜੇ ਰੱਬ ਦੇ ਸੇਵਕ ਨੇ, ਰੱਬ ਕਰਕੇ ਬਣ ਜਾਂਦੇ ਨੇ। ਜਿਹੜੇ ਰੱਬ ਦੇ ਸੇਵਕ ਨੇ, ਰੱਬ ਕਰਕੇ ਬਣ ਜਾਂਦੇ ਨੇ, ਉਹਦਾ ਸਿਮਰਨ ਥੋੜੀ ਬਣ ਜਾਂਦਾ।
ਪਾਤਸ਼ਾਹ ਨੇ ਆਪਣੇ ਚਰਨਾਂ ਦੀ ਛੋਹ ਦਿੱਤੀ, ਖੁਰਾਲੀ ਤੋਂ ਸ੍ਰੀ ਖੁਰਾਲਗੜ੍ਹ ਸਾਹਿਬ ਇਸ ਸਥਾਨ ਦਾ ਨਾਮ ਹੋਇਆ।
ਗੁਰੂ ਦੇ ਪਿਆਰਿਓ, ਆਪ ਜੀ ਰੋਜ਼ ਪਾਵਨ ਪਵਿੱਤਰ ਸਥਾਨਾਂ ਦੀਆਂ ਹਾਜ਼ਰੀਆਂ ਭਰਿਆ ਕਰੋ।
ਪਾਤਸ਼ਾਹ ਚਾਰ ਸਾਲ ਦੋ ਮਹੀਨੇ ਗਿਆਰਾਂ ਦਿਨ ਰਹੇ ਔਰ ਇੱਥੇ ਰਾਜ ਭਾਗ ਰਾਜੇ ਬਹਿੰਦਾ ਸੀ। ਪਾਤਸ਼ਾਹ ਜੀ ਨੇ ਸਾਰਿਆਂ ਨੂੰ ਤਰਨਾ ਕੀਤਾ।
ਜੋ ਮੰਗੈ ਠਾਕੁਰ ਆਪਣੇ ਤੇ ਸੋਈ ਸੋਈ ਦੇਵੇ। ਪਾਤਸ਼ਾਹ ਕਿਰਪਾ ਕਰ ਉਦੋਂ ਸਮਾਂ ਲੰਘ ਜਾਏ।
ਦਾਸ ਇਸ ਸਥਾਨ ਦਾ ਮੁੱਖ ਝਾੜੂ ਬਰਦਾਰ ਹੋਣ ਨਾਤੇ ਮੈਂ ਸੰਗਤਾਂ ਨੂੰ ਬੇਨਤੀ ਕਰਦਾ, ਸੰਗਤ ਜੀ, ਕੌਮਾਂ, ਮਜ਼ਹਬਾਂ, ਗੋਤਾਂ ਦੇ, ਜਾਤਾਂ ਦੇ ਵਖਰੇਵੇਂ ਨੂੰ ਛੱਡਦੇ ਹੋਏ ਆਓ ਗੁਰੂ ਦੀ ਸੰਤਾਨ, ਗੁਰੂ ਦੇ ਸਿੱਖ ਬਣੀਏ, ਗੁਰੂ ਪਾਤਸ਼ਾਹ ਜੀ ਲੜ ਲੱਗੀਏ, ਇਹਨਾਂ ਭਰਮਾਂ ਭੁਲੇਖਿਆਂ ਤੋਂ ਉੱਠੀਏ ਔਰ ਆਉਣ ਵਾਲੀ ਪੀੜ੍ਹੀ, ਖਾਸ ਕਰਕੇ ਨੌਜਵਾਨ ਤੇ ਬੱਚੀ ਤੇ ਬੱਚੀਆਂ ਨੂੰ ਨਸ਼ੇ ਦੀ ਦਲਦਲ ਵਿੱਚੋਂ ਕੱਢਣ ਦਾ ਵੱਡੀ ਲੋੜ ਹੈ।
ਜਦੋਂ ਵੀ ਖੁਰਾਲਗੜ੍ਹ ਸਾਹਿਬ ਆਈਏ, ਘਰੋਂ ਇਹ ਮਨ ਬਣਾ ਕੇ ਜਾਇਆ ਕਰੋ, ਆਇਆ ਕਰੋ ਕਿ ਖੁਰਾਲਗੜ੍ਹ ਸਾਹਿਬ ਸੰਗਤ ਦੋ ਘੰਟੇ ਬੈਠ ਕੇ ਇੱਥੇ ਸੰਗਤ ਦੀ ਬਰਬਾਦੀ ਕਰਨੀ, ਸਤਸੰਗ ਸਰਵਣ ਕਰਨਾ, ਕੀਰਤਨ ਦੇ ਬਾਅਦ ਸਰਵਣ ਕਰਦੇ ਨੇ। ਜਾ ਕੇ ਲੰਗਰਾਂ ਦੀ ਸੇਵਾ, ਬਰਤਨਾਂ ਦੀ ਸੇਵਾ, ਸ਼ਾਂਤਾਂ ਦੀ ਸੇਵਾ ਜ਼ਰੂਰ ਸੇਵਾ ਕਰਿਆ ਕਰੋ।
ਆਓ ਸਾਰੇ ਘਰ ਘਰ ਵਿੱਚ ਝਾਤੀ ਮਾਰੀਏ, ਕਿਤੇ ਸਾਡਾ ਕੋਈ ਧੀ, ਸਾਡਾ ਪੁੱਤ ਨਸ਼ੇ ਦੀ ਦਲਦਲ ਵਿੱਚ ਤਾਂ ਨਹੀਂ ਫਸ ਰਿਹਾ।
ਭਾਵੇਂ ਅੱਧਾ ਘੰਟਾ, ਦੋ ਘੰਟੇ ਬੈਠ ਕੇ ਲੰਗਰਾਂ ਦੀ ਸੇਵਾ ਕਰਨੀ, ਬਰਤਨਾਂ ਦੀ ਸੇਵਾ ਕਰਨੀ, ਪ੍ਰਸਾਦਿਆਂ ਦੀ ਸੇਵਾ ਕਰਨੀ।
ਜੇ ਕੋਈ ਖੁਦਾ ਨਾ ਖਾਸਤਾ ਫਸਿਆ ਹੋਇਆ ਹੈ, ਉਹਦੇ ਕੱਢਣ ਲਈ ਯਤਨ ਕਰੀਏ ਤਾਂ ਕਿ ਪੰਜਾਬ ਵਿੱਚ ਜਿਹੜਾ ਇਹ ਕਲੰਕ ਹੈ ਨਸ਼ਿਆਂ ਦਾ, ਇਹ ਤੋਂ ਮੁਕਤ ਹੋ ਸਕੀਏ।
ਤੇ ਹੋਰ ਸੇਵਾ ਵੀ ਕਰ ਸਕਦੇ, ਮਨ ਕਰਕੇ ਬੈਠ ਕੇ ਸਤਸੰਗ ਸਰਵਣ ਕਰੋ, ਕਿਉਂਕਿ ਸਤਿਗੁਰੂ ਸਤਿਗੁਰੂ ਬਾਹਰ ਵਿਖਿਆ ਮੁਖ।
ਸੋ ਮੈਂ ਸਾਰੀਆਂ ਸੰਗਤਾਂ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਗੁਰਦੇਵ।